ਹੁਸ਼ਿਆਰਪੁਰ ਜਲੰਧਰ ਰੋਡ ਤੇ ਬੱਸ ਅਤੇ ਟਿੱਪਰ ਵਿਚਕਾਰ ਭਿਆਨਕ ਟੱਕਰ, ਦੋ ਮੌਤਾਂ, ਪੰਦਰਾਂ ਜ਼ਖਮੀ। ਬੱਸ ਦੀ ਛੱਤ ਦੇ ਪਰਖੱਚੇ ਉੱਡੇ। ਜਲੰਧਰ ਤੋਂ ਹੁਸ਼ਿਆਰਪੁਰ ਆ ਰਹੀ ਸੀ ਪ੍ਰਾਈਵੇਟ ਕੰਪਨੀ ਦੀ ਬੱਸ। ਓਵਰਟੇਕਿੰਗ ਦੀ ਕੋਸ਼ਿਸ਼ ਨੂੰ ਮੰਨਿਆ ਜਾ ਰਿਹਾ ਹਾਦਸੇ ਦਾ ਕਾਰਨ।
ਸਵਾਰੀਆਂ ਫੱਟੜ ਸੀ, ਬਾਹਰ ਡਿੱਗੀਆਂ ਪਈਆਂ ਸੀ ਜੀ। ਪੰਦਰਾਂ ਵੀਹ ਬੰਦੇ ਦਾ ਜਿਹੜੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਸੀ, ਚਾਰ ਬੰਦੇ ਵਿੱਚੋਂ ਸਹੀ ਨਿਕਲੇ ਜੀ ਉਸ ਟਾਈਮ।
ਅੰਮ੍ਰਿਤਸਰ ਵਿੱਚ ਮੋਬਾਈਲ ਫੋਨ ਦੀ ਮਦਦ ਨਾਲ ਮਹਿਜ਼ ਚਾਰ ਦਿਨਾਂ ਅੰਦਰ ਸੁਲਝੀ ਕਤਲ ਦੀ ਗੁੱਥੀ, ਪੁਲਿਸ ਦਾ ਦਾਅਵਾ। ਪਿੰਡ ਕੱਕੜ ਦੇ ਸੁਖਦੀਪ ਦੇ ਕਤਲ ਦੇ ਇਲਜ਼ਾਮ 'ਚ ਪੁਲਿਸ ਨੇ ਕੀਤਾ ਮ੍ਰਿਤਕ ਨੂੰ ਆਖਰੀ ਫੋਨ ਕਾਲ ਕਰਨ ਵਾਲੇ ਉਸ ਦੇ ਦੋਸਤ ਹਰਬੰਸ ਸਿੰਘ ਨੂੰ ਗ੍ਰਿਫਤਾਰ, ਕਬੂਲਿਆ ਗੁਨਾਹ। ਤੇਰਾਂ ਸਤੰਬਰ ਨੂੰ ਹੋਇਆ ਸੀ ਕਤਲ। ਪੈਸਿਆਂ ਦੇ ਲੈਣ ਦੇਣ ਨੂੰ ਮੰਨਿਆ ਜਾ ਰਿਹਾ ਕਤਲ ਦਾ ਕਾਰਨ।
ਮ੍ਰਿਤਕ ਤੇ ਇਹ ਜਿਹੜਾ ਅਕਿਊਜ਼ਡ ਹੈਗਾ, ਦੋਨੋਂ ਅ, ਨਸ਼ੇ ਦੇ ਧੰਦੇ ਦੇ ਵਿੱਚ ਜੁੜੇ ਹੋਏ ਸੀ ਆਪਸ ਦੇ ਵਿੱਚ। ਉਹਦੇ ਵਿੱਚ ਲੈਣ ਦੇਣ ਸੀਗਾ ਇਹਨਾਂ ਦਾ, ਜੋ ਇਹ ਵਾਪਸ ਨਹੀਂ ਸੀ ਕਰ ਰਿਹਾ। ਇਸੀ ਰੰਜਿਸ਼ ਦੇ ਤਹਿਤ ਇਹਨੇ ਉਹਦਾ ਗੋਲੀ ਮਾਰ ਕੇ ਤੇ ਕਤਲ ਕਰ ਦਿੱਤਾ।
ਲੁਧਿਆਣਾ ਦੇ ਸਰਕਾਰੀ ਹਸਪਤਾਲ 'ਚੋਂ ਚੋਰੀ ਹੋਈ ਨਵਜਨਮੀ ਬੱਚੀ ਜਲੰਧਰ ਤੋਂ ਬਰਾਮਦ। ਬੱਚੀ ਚੋਰੀ ਕਰਨ ਦੇ ਇਲਜ਼ਾਮ ਹੇਠ ਤਿੰਨ ਔਰਤਾਂ ਗ੍ਰਿਫਤਾਰ। ਮੁਲਜ਼ਮ ਔਰਤਾਂ 'ਚੋਂ ਇੱਕ ਨੇ ਨਕਲੀ ਨਰਸ ਬਣ ਕੇ ਚੁਰਾਈ ਸੀ ਬੱਚੀ। ਇਹਨਾਂ ਹੀ ਔਰਤਾਂ ਨੇ ਕਥਿਤ ਤੌਰ ਤੇ ਜਲੰਧਰ ਦੇ ਸਿਵਲ ਹਸਪਤਾਲ ਵਿੱਚੋਂ ਵੀ ਕੁਝ ਦਿਨ ਪਹਿਲਾਂ ਕੀਤਾ ਸੀ ਇੱਕ ਬੱਚਾ ਚੋਰੀ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦੀ ਫਿਲਮ ਐਮ ਐਸ ਜੀ ਟੂ ਕੱਲ੍ਹ ਹੋਏਗੀ ਰਿਲੀਜ਼। ਬੁੱਧਵਾਰ ਨੂੰ ਗੁੜਗਾਉਂ 'ਚ ਹੋਇਆ ਫਿਲਮ ਦਾ ਪ੍ਰੀਮੀਅਰ। ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਡੇਰਾ ਸਮਰਥਕ। ਸਾਊਥ ਅਮਰੀਕੀ ਦੇਸ਼ ਚਿੱਲੀ 'ਚ ਆਏ ਜ਼ਬਰਦਸਤ ਭੂਚਾਲ ਨੇ ਵਧਾਈ ਗੁਆਂਢੀ ਦੇਸ਼ਾਂ ਦੀ ਚਿੰਤਾ। ਭੂਚਾਲ ਕਾਰਨ ਪੇਰੂ, ਹਵਾਈ, ਕੈਲੀਫੋਰਨੀਆ ਤੇ ਨਿਊਜ਼ੀਲੈਂਡ 'ਚ ਸੁਨਾਮੀ ਦੀ ਚੇਤਾਵਨੀ। ਚਿੱਲੀ 'ਚ ਆਏ ਭੂਚਾਲ ਦੀ ਰਿਕਟਰ ਸਕੇਲ ਤੇ ਤੀਬਰਤਾ ਅੱਠ ਦਸ਼ਮਲਵ ਤਿੰਨ ਮਾਪੀ ਗਈ। ਹੁਣ ਤੱਕ ਪੰਜ ਮੌਤਾਂ ਦੀ ਖਬਰ।